ਆ ਤੁਹਾਡੀ ਵੀ ਖਿੱਚੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਵਲਟੋਹੇ ਨਗਰ ਦੇ ਵਿੱਚੋਂ ਤੁਹਾਨੂੰ ਤਿੰਨ ਗਾਵਾਂ ਵਹਿੜਾਂ ਜਿਹੜੀਆਂ ਵਿਖਾਉਣ ਲੱਗੇ ਆ। ਸੂਈ ਸਵਾਈ ਸੱਜਣੋ ਵਹਿੜ ਤੇ ਇੱਕ ਸੱਜਣੋ ਦੋ ਵਹਿੜਾਂ ਮੰਨ ਕੇ ਚੱਲੋ ਵੀ ਹਜੇ ਸੂਣ ਵਾਲੀਆਂ। ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਵੀਰ ਨਾਲ ਕਰਾਂਗੇ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਵੀ ਜਿਹੜੀ ਚੀਜ਼ ਤੁਸੀਂ ਖਰੀਦਣੀ ਆ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਆਜੋ ਸੂਈ ਤੋਂ ਸ਼ੁਰੂ ਕਰਦੇ ਆ ਤੇ ਬਾਕੀ ਆਪਾਂ ਤੋਰ ਤਾਰ ਕੇ ਰੇਟ ਰੂਟ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੇ ਕਰ ਦਿੰਨੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਨਾਂ ਕੀ ਮੇਰੇ ਵੀਰ ਦਾ?
ਨਾਮ ਆਪਣਾ ਹਰਪਿੰਦਰ ਸਿੰਘ।
ਭੁਪਿੰਦਰ ਸਿੰਘ।
ਹਾਂਜੀ, ਹਰਪਿੰਦਰ ਸਿੰਘ।
ਹਰਪਿੰਦਰ ਸਿੰਘ।
ਹਾਂਜੀ ਹਾਂਜੀ।
ਤੇ ਸਨ ਆਫ ਵੀਰੇ?
ਸਨ ਆਫ ਸੁਖਪਾਲ ਸਿੰਘ।
ਤੇ ਪਿੰਡ ਆਪਣਾ?
ਪਿੰਡ ਵਲਟੋਹਾ,
ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਆ ਜਿਵੇਂ ਆਪਣਾ ਚੱਕੀ ਦਾ ਐਡਰੈਸ ਆ, ਕਿਹੜਾ ਗੁਰਦੁਆਰਾ?
ਬਾਬੇ ਰੇਸ਼ਮ ਦਾ ਗੁਰਦੁਆਰਾ, ਕੋਈ ਪੁੱਛ ਕੇ ਆ ਸਕਦਾ।
ਬਾਬੇ ਰੇਸ਼ਮ ਦਾ ਗੁਰਦੁਆਰਾ ਪੁੱਛ ਕੇ ਕੋਈ ਵੀ ਆ ਸਕਦਾ। ਤੇ ਚੱਕੀ ਆਪਣੇ ਬਾਰ ਚ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਦੁਕਾਨ ਵੀ ਆ ਕਰਿਆਨੇ ਦੀ?
ਦੁਕਾਨ ਤੇ ਸਾਹਮਣੇ ਖੂਹ ਆ ਚੌਂਕ 'ਚ।
ਠੀਕ ਆ, ਇਹ ਐਡਰੈਸ ਆਪਣਾ।
ਹਾਂਜੀ ਹਾਂਜੀ।
ਤੇ ਨੰਬਰ ਮੇਰੇ ਵੀਰ ਦਾ?
ਨੰਬਰ 9779974250।
ਇੱਕ ਵਾਰੀ ਹੋਰ ਰਿਪੀਟ ਕਰੀਏ।
9779974250।
ਤੇ ਆਹ ਗਊ ਆਪਣੀ ਕਿੰਨੇ ਟਾਈਮ ਦੀ ਸੂਈ ਆ?
ਇਹਨੂੰ 20 ਦਿਨ ਹੋ ਗਏ ਸੂਈ ਨੂੰ।
20 ਦਿਨਾਂ ਦੀ ਸੂਈ। ਸੂਆ ਕਿਹੜਾ ਸੂਈ ਵੀਰੇ?
ਇਹ ਸੂਆ ਤੁਸੀਂ ਲਾ ਲਓ ਦੂਜਾ ਸੂਈ ਹੈ ਜੀ।
ਦੂਸਰਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ 20 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਦੁੱਧ ਕਿੰਨਾ ਵੀਰੇ ਇਹਦੇ ਕੋਲ?
ਦੁੱਧ ਇਹਦੇ ਥੱਲੇ 12 ਕਿਲੋ ਮੰਨ ਕੇ ਚੱਲੋ।
12 ਕਿਲੋ ਦੁੱਧ ਇਹਦੇ ਕੋਲੇ ਹੈਗਾ।
ਹਾਂਜੀ ਹਾਂਜੀ।
ਦੋਨਾਂ ਡੰਗਾਂ ਦਾ ਹਨਾ?
ਹਾਂਜੀ ਹਾਂਜੀ, ਦੋਵਾਂ ਡੰਗਾਂ ਦਾ।
ਠੀਕ ਆ।
ਮਗਰ ਵੱਛਾ ਹੈ ਉਹ।
ਇਹਦੇ ਜਿਹੜਾ ਆ ਬੱਚੇ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ।
ਤੇ ਆਪਾਂ ਹੀ ਆਪਣੇ ਕੋਲੇ ਸੂਈ ਹੈ ਕਿ ਸੂਈ ਸਵਾਈ ਲਿਆਏ ਆਪਾਂ?
ਇਹ ਆਪਾਂ ਸੂਈ ਸਵਾਈ ਲਏ ਆ।
ਆਪਾਂ ਗਾਉਂ ਸੂਈ ਸਵਾਈ ਗਾਂ ਲਿਆਏ।
ਹਾਂਜੀ, ਹਾਂਜੀ।
ਓਕੇ। ਤੇ ਬਾਕੀ 12 ਕਿਲੋ ਦੁੱਧ ਆ।
ਹਾਂਜੀ, ਹਾਂਜੀ।
ਚੋਣ ਚਾਨ ਨੂੰ ਠੰਡੀ ਵੀਰੇ?
ਐਨ ਵਧੀਆ, ਇੱਕ ਨੰਬਰ।
100 ਦੀ 100, ਪੋਲੀ ਰੂੰ ਵਰਗੀ।
ਪੋਲੀ ਰੂੰ ਵਰਗੀ।
ਠੀਕ ਆ। ਫਿਰ ਦੁੱਧ ਤਾਂ ਵਧੂ ਹਜੇ?
ਹਾਂ, ਦੁੱਧ ਤਾਂ ਵਧੂ, ਸੇਵਾ ਤੇ ਹੀ ਆ ਦੁੱਧ।
ਸੇਵਾ ਤੇ।
ਹਾਂਜੀ, ਹਾਂਜੀ।
ਤੋਰ ਕਰਾ ਦਈਏ ਚੈੱਕ ਇਹਦੀ?
ਹਾਂਜੀ, ਹਾਂਜੀ, ਕਰਾਈਏ।
ਕਰਾਈ ਮੇਰਾ ਵੀਰ। ਲਓ ਵੀ ਸੱਜਣੋ, ਤੇ ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਦੱਸਿਆ?
20 ਦਿਨ ਵੀਰ ਜੀ।
20 ਦਿਨਾਂ ਦੀ ਸੂਈ, ਮਗਰ ਵੱਛਾ, 12 ਕਿਲੋ ਦੁੱਧ, ਝੁੰਗੀ ਵੈੜ।
ਹਾਂਜੀ, ਝੁੰਗੀ ਆ।
ਤੇ ਬਾਕੀ ਵੀਰ ਕਹਿੰਦਾ ਵੀ ਚੋਣ ਚਾਣ ਓਕੇ ਰਿਪੋਰਟ ਆ, 100 ਦੀ 100।
ਕੋਈ ਵੀਰਾਂ ਦੀ ਚੋ ਕੇ ਵੇਖ ਕੇ ਐਂ ਤਸੱਲੀ ਨਾਲ ਖੜੇ।
ਨਹੀਂ ਠੀਕ ਆ। ਬਾਈ ਕਹਿੰਦਾ ਵੀ ਸੱਜਣੋ ਆਪਦੀ ਚੋ ਚ ਆ ਕੇ ਵੇਖ ਕੇ ਨਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ ਬੇਸ਼ੱਕ ਦੀ। ਤੇ ਬਾਕੀ ਮੰਨ ਲਓ ਵੀ ਤੇ ਸਵੇਰ ਕਿੰਨੇ ਕੁ ਵਜੇ ਦੀ ਚਵਾਈ ਆ ਵੀਰ?
ਸੁਬਾਹ ਇਹ ਮੈਂ 6 ਵਜੇ ਚੋਈ ਜੋ ਵੀਰ ਜੀ।
6 ਵਜੇ ਦੇ ਲਾਗੇ ਤਾਗੇ ਚੋਈ ਹੈ ਨਾ?
ਹਾਂਜੀ ਹਾਂਜੀ।
ਠੀਕ ਆ, ਅੱਧਾ ਦਿਨ ਹੀ ਹੋਇਆ ਜੇ। ਤੇ ਸ਼ਾਮ ਨੂੰ ਤਾਂ ਸੋਹਣੀ ਬਣ ਜਾਂਦੀ ਹੋਣੀ ਥੱਲਿਓਂ।
ਹਾਂ ਹਾਂਜੀ ਹਾਂਜੀ, ਵਧੀਆ ਸ਼ਾਮ ਨੂੰ ਪੂਰੀ ਬਣ ਜਾਂਦੀ ਥੱਲੋਂ।
ਠੀਕ ਆ, ਰੇਟ ਇਹਦਾ ਕੀ ਰੱਖੇਗਾ ਵੀਰੇ?
ਰੇਟ ਇਹਦਾ ਵੀਰ ਜੀ 32,000 ਰੁਪਈਆ।
ਮੁੱਲ ਜਿਹੜਾ ਆਪਾਂ ਇਹਦਾ ਕਰਦੇ ਆ 32,000 ਰੁਪਈਆ, ਤੇ ਉਹਦੇ ਚੋਂ ਜਿਹੜਾ ਕੋਈ ਭੈਣ ਭਰਾ ਆਪਣਾ ਨਾਲ ਕਨੈਕਟ ਕਰਦਾ ਫੋਨ ਤੇ, ਤੇ ਫਿਰ ਮਾਣ ਤਾਨ ਕਰ ਦਿਆਂਗੇ।
ਹਾਂਜੀ ਹਾਂਜੀ। ਕਰਦਾ ਕਰਦਾ, ਪਹਿਲੀ ਵਾਰ ਆਪਾਂ ਕੰਮ ਕੀਤਾ, ਜੋ ਵੀ ਆਖੋ ਉਤਰਾ ਹੀ ਕਰ ਦਾਂਗੇ।
ਠੀਕ ਆ, 32,000 ਡਿਮਾਂਡ ਆ, ਜਿਵੇਂ ਕੋਈ ਭੈਣ ਭਰਾ ਮੰਗੂਗਾ ਤੇ ਆਪਾਂ ਚਲੋ।
ਹਾਂਜੀ। ਮੈਂ ਨਾ ਕੋਈ ਫੋਨ ਕਰੇ, ਜਿਸ ਤਰ੍ਹਾਂ ਵੀ ਆਖੋ, ਪਹਿਲੀ ਵਾਰ ਮੋੜਨਾ ਨਹੀਂ ਕਿਸੇ ਨੂੰ।
ਠੀਕ ਆ, ਧੰਨਵਾਦ ਵੀਰੇ। ਤੇ ਆਹ ਗਾਂ ਸੂਆ ਕਿਹੜਾ ਸੂਗੀ?
ਇਹ ਗਾਂ ਦੂਜਾ ਸੂਆ ਸੂਣੀ ਆ, ਇਹ 10-15 ਦਿਨ ਉਹ ਵੈੜ ਲੈਂਦੀ ਆ ਜੀ।
ਠੀਕ ਆ, ਹਜੇ 15 ਦਿਨ ਇਹ ਸੂਣ ਚ ਪਏ ਆ ਤੇ ਦੂਜਾ ਸੂਆ।
ਹਾਂਜੀ ਹਾਂਜੀ, ਦੂਜਾ।
ਤੇ ਥਣਾ ਥੁਣਾ ਲੋ ਟਿੱਪੀ ਓਕੇ ਵੀਰੇ?
ਹਾਂ ਓਕੇ ਓਕੇ, ਥਣਾ ਦੀ ਗਰੰਟੀ ਪੂਰੀ, ਭਾਰ ਥਣਾ ਦੀ ਗਰੰਟੀ।
ਓਕੇ, ਭਾਰ ਦੀ ਤੇ ਥਣਾ ਦੀ ਗਾਰੰਟੀ।
ਹਾਂਜੀ ਹਾਂਜੀ ਹਾਂਜੀ, ਲੇਵਾ ਤੇ ਥੱਬਾ ਪੂਰਾ ਬਣਾਉਂਦੀ ਥੱਲੇ ਦੇ।
ਲੇਵਾ ਬੜਾ ਬਣਾਉਂਦੀ ਹੋਊਗੀ ਹਨਾ? ਹਾਂ, ਝੋਲੀ ਝਾਲੀ।
ਅਜੇ ਟਾਈਮ ਲੈਣਾ ਨਾ ਇਹਨੇ। ਹਾਂ, 10-15 ਦਿਨ, 10-15 ਦਿਨ ਲੈ ਜਾਣੇ ਆ।
ਹਾਂ, ਟਾਈਮ ਲੈ ਜੂਗੀ ਹਜੇ ਹਨਾ, ਲੈ ਜਾਣੇ ਆ। ਤੇ ਤੋਰੇ ਦੀ ਵੀ ਕਰਾਈਏ ਚੈੱਕ ਮੇਰਾ ਵੀਰ।
ਹਾਂਜੀ ਹਾਂਜੀ।
ਲਓ ਵੀ ਸੱਜਣੋ,
ਦੁੱਧ ਇਹਦੇ ਥੱਲੇ 16-17 ਲੀਟਰ ਆ ਸੱਜਰ ਥੱਲੇ।
ਠੀਕ ਆ, ਪਿਛਲੇ ਸੂਏ ਦਾ ਦੁੱਧ ਇਹਦਾ
14-15 ਹੈਗਾ ਇਹ, 16-17 ਕੱਢੂਗੀ ਮਿਹਰਬਾਨੀ ਵੀ।
ਕੱਢ ਦੂਗੀ ਆਰਾਮ ਨਾਲ, ਇੰਨਾ ਦੁੱਧ ਕੱਢ ਦੂਗੀ।
ਹਾਂਜੀ।
ਬਾਡੀ ਸਟਰਕਚਰ ਬੜਾ ਸੋਹਣਾ ਸੱਜਣੋ, ਚੈੱਕ ਕਰ ਲਓ ਤੁਰਦੀ ਵੈੜ ਦਾ, ਵੇਖੋ ਬੜੀ।
ਥਣਾ ਦੀ ਭਾਰ ਦੀ ਗਰੰਟੀ।
ਠੀਕ ਆ, ਥਣਾ ਦੀ ਤੇ ਭਾਰ ਦੀ ਵੀਰ ਕਹਿੰਦਾ ਗਰੰਟੀ ਆ। ਵੇਖੋ ਸੱਜਣੋ, ਪ੍ਰਿੰਟ ਪ੍ਰੁੰਟ ਬੜਾ ਹੀ ਸ਼ਾਨਦਾਰ ਤੇ ਝੋਲੀ ਬਹੁਤ ਬਣਾਊਗੀ।
ਇੱਧਰ ਵੇਖੋ ਇਹ
ਕੱਲੀ ਗਾਂ ਕੱਚੀ ਕੱਚੀ ਆ ਜਿਹੜੀ ਸਾਂਭਣੀ ਪੈਣੀ ਆ, ਤੇ ਬਾਕੀ ਲਾਏ ਲੋਏ ਪੈ ਗਈ। ਓਕੇ ਰਿਪੋਰਟ ਆ। ਇਹਦੀ ਕੋਈ ਤਰੀਕ ਪਤਾ ਆਪਾਂ ਨੂੰ, ਦਿਨ ਕਦੋਂ ਪੂਰੇ ਕਿ?
ਮਤਲਬ ਇਹ ਵੀ ਆਪਾਂ ਨਾ ਕਿਸੇ ਵੀਰ ਸੱਜਣ ਆਪਦੇ ਤੋਂ ਲਈ ਆ, 10 ਕੁ ਦਿਨ 15 ਦਿਨ ਲੈਂਦੀ ਆ।
ਠੀਕ, 15 ਦਿਨਾਂ ਦੀ ਕੱਚੀ ਮੰਨ ਲੈ।
ਆਪਾਂ ਐਵੇਂ ਆਖ ਦਈਏ ਕਿ ਤਰੀਕ ਇੰਨੀ ਤਰੀਕ ਆ, 10-15 ਦਿਨ ਲੈਂਦੀ ਵੈੜ।
ਠੀਕ ਆ, ਤੇ
ਤੁਹਾਨੂੰ ਦੀਂਦੀ ਆ 10-15 ਦਿਨ ਵੈੜ ਵੇਖੋ ਲੈਂਦੀ ਆ ਕਿ।
ਹਾਂ ਖੁੱਲੇ ਲੈ ਜਾਣੇ ਨੇ, ਬਣੂਗੀ, ਬਣਨੀ ਬਹੁਤ ਆ,
ਹਾਂਜੀ ਹਾਂਜੀ ਹਾਂਜੀ, ਬਣਨੀ ਬੜੀ ਵੈੜ। ਹਾਂ, 17-18 ਲੀਟਰ ਦੁੱਧ ਇਹ ਕੱਢੂਗੀ, ਜੇ ਸੂ ਇੱਥੇ ਸਵਾ ਕੇ ਕੱਢੂਗੀ, ਉਹ ਵੀ ਕਢਾ ਦਾਂਗੇ।
ਆਰਾਮ ਨਾਲ ਦੇਊਗੀ ਵੀਰੇ। ਠੀਕ ਆ, ਤੇ ਵੀਰੇ ਇਹਦਾ ਰੇਟ ਕੀ ਰੱਖਾਂਗੇ?
ਹਾਂਜੀ ਹਾਂਜੀ। ਇਹਦਾ ਰੇਟ 45,000 ਰੁਪਈਆ।
ਇਹਦੀ ਡਿਮਾਂਡ ਅੱਜ ਦੀ 45,000 ਰੁਪਈਆ, ਤੇ ਬਾਕੀ ਮਾਣ ਤਾਣ ਇਹਦਾ ਵੀ ਕਰਾਂਗੇ।
ਹਾਂਜੀ। ਫੁੱਲ ਮਾਨਤਾਨ ਕਰ ਦਾਂਗੇ, ਜੋ ਵੀ ਵੀਰ ਭੈਣ ਭਰਾ ਜਿਸ ਤਰ੍ਹਾਂ ਵੀ ਆਖੋ ਉਸ ਤਰ੍ਹਾਂ ਕਰ ਲਾਂਗੇ।
ਓਕੇ।
ਤੇ ਵੈੜ 16-17 ਲੀਟਰ ਦੁੱਧ ਦੇ ਕੱਢੂਗੀ ਪੱਕਾ।
ਹਾਂ ਵੀਰੇ, ਰੁੱਤ ਬੜੀ ਚੰਗੀ ਆ ਗਈ ਆ ਤੇ ਥਣ ਲੇਵੇ ਦੀ ਕੁਆਲਿਟੀ ਸੱਜਣੋ ਵੇਖੋ ਕਿੰਨਾ ਸੋਹਣਾ ਲੇਵਾ ਵੈੜ ਨੇ ਤਿਆਰ ਕਰਨਾ।
ਹਾਂਜੀ ਹਾਂਜੀ, ਪੂਰੀ ਸਾਫ।
ਬਾ ਪੱਠੇ ਜ਼ਰੂਰ ਪਾਉਣੇ ਪੈਣੇ ਤੇ ਬਾਕੀ ਤੁਹਾਨੂੰ ਲਾਹੇਵੰਦ ਸੌਦਾ ਵਿਖਾਤਾ।
ਹਾਂਜੀ ਹਾਂਜੀ।
ਤੇ ਆਹ ਗਊ ਦਾ ਕੀ ਲੇਖਾ ਜੋਖਾ?
ਇਹ ਵੈੜ ਵੀਰ ਜੀ ਅਜੇ ਮਹੀਨਾ ਖੜਦੀ ਜੋ, ਕੱਚੀ ਆ ਮਹੀਨਾ।
ਮਹੀਨਾ ਇਹਦੇ ਹਜੇ ਪਿਆ, ਸੂਆ ਪਹਿਲਾ
ਹਾਂ, ਸੂਆ ਪਹਿਲਾ।
ਪਹਿਲਾ ਹੀ ਆ ਨਾ?
ਹਾਂ, ਪਹਿਲਾ ਸੂਆ ਹੀ ਆ।
ਠੀਕ ਆ, ਤੇ ਕੱਦ ਕੁੱਦ ਵੇਲ ਵੂਲ ਬੜੀ ਚੰਗੀ ਹੈ ਹਨਾ?
ਹਾਂਜੀ ਹਾਂਜੀ ਹਾਂਜੀ, ਪੂਰੀ।
ਇਹਦੀ ਤੋਰ ਕਰਾਈਏ ਚੈੱਕ ਮਾੜਾ ਜਿਹਾ, ਜੇ ਨਹੀਂ ਭੱਜਦੀ ਤਾਂ।
ਹਾਂਜੀ ਹਾਂਜੀ। ਨਹੀਂ ਨਹੀਂ,
ਠੀਕ ਆ। ਸੱਜਣੋ ਵੇਖਿਓ, ਇੱਕ ਮਹੀਨਾ ਪਿਆ ਤੇ ਪਰ ਵੈੜ ਜਿਹੜੇ ਸੱਜਣ ਨੇ ਸਾਂਭ ਲਈ ਨਾ, ਤੇ ਬੜਾ ਮੰਨ ਲਓ ਵੀ ਕੱਦ ਵੇਲ ਪੂਰੀ ਚੰਗੀ।
ਆਓ ਵੇਖੋ ਜੀ, ਅਫਸਰ ਵੈੜ ਆ ਪੂਰੀ,
ਹਾਂ, ਬਾਕੀ ਮੱਛਰੀ ਆ।
ਕੋਈ ਡਰਦੀ ਆ ਨਾ ਤੁਹਾਡੇ ਵੀਡੀਓ ਤੋਂ ਕਰ ਡਰਦੀ, ਹੋਰ ਨਹੀਂ ਗੱਲ ਕੋਈ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ। ਤੇ ਬਾਕੀ ਵੀਰ ਦੀਆਂ ਝਾਂਜਰਾਂ ਝੁੰਜਰਾਂ ਪਾਈਆਂ, ਸ਼ੌਂਕ ਨਾਲ ਵੇਖੋ।
ਹਾਂਜੀ ਹਾਂਜੀ, ਵੈੜ ਇਹ ਵੀ ਪੂਰੀ ਬਣਨੀ ਆ ਵੈੜ ਇਹਦੇ ਥੱਲੇ।
ਗਾਂ ਬੜੀ ਨਿਖਰਨੀ ਆ ਵੀਰੇ।
ਹਾਂਜੀ ਹਾਂਜੀ, ਦੁੱਧ ਇਹਦੇ ਥੱਲੇ ਮਹੀਨਾ ਲਾ ਲਓ, ਕੋਈ ਉੱਤੇ 5-7 ਦਿਨ ਲਾ ਲਓ, ਇੰਨਾ ਕੀ ਆ, ਮਹੀਨਾ ਆਈਡੀਆ ਮੰਨ ਕੇ ਚੱਲ ਗਈ ਆਪਾਂ।
ਤੇ ਦਿਨ ਪੂਰਾ ਮਹੀਨਾ ਹੀ ਪਿਆ ਕਿ ਵੱਧ ਪਿਆ? ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਓਕੇ ਰਿਪੋਰਟ ਆ ਹਨਾ।
ਹਾਂਜੀ ਹਾਂਜੀ, ਹਾਂ ਹਾਂ, ਆਪਦੀ ਗਰੰਟੀ ਪੂਰੀ, ਆਪਦਾ ਟਿੱਪ ਕੇ ਜਿਸ ਤਰ੍ਹਾਂ ਤਸੱਲੀ ਕਰਕੇ ਖੜੇ।
ਫਿਰ ਇਹ ਤਾਂ ਅਗਲਾ ਆਪਦੀ ਟਿੱਪ ਕੇ ਵੇਖ ਲੇ ਹਨਾ, ਤਸੱਲੀ ਕਰ ਲੇ। ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ ਅੱਜ ਦਾ?
ਇਹਦਾ ਰੇਟ ਵੀਰ ਜੀ ਆਪਾਂ 30,000 ਰੁਪਈਆ, 30,000 ਰੁਪਈਏ ਤੇ ਦੇ ਦਾਂਗੇ ਅੱਜ।
ਅੱਜ ਦਾ ਅੱਜ 30,000 ਦੀ ਦੇ ਦਾਂਗੇ, ਜਿੰਨੇ ਸਾਂਭ ਲਈ ਤੇ ਰੁਪਈਏ ਕਰ ਲੂਗਾ ਚਾਰ ਇਕੱਠੇ ਹਨਾ।
ਹਾਂ, ਔਰ ਰੁਪਈਏ ਉਹ ਤਾਂ ਫਿਰ ਬਣਨੀ ਬਣਨੀ ਆ ਕਿ ਜਿਹਦਾ ਮਹੀਨਾ ਸਾਂਭ ਲਈ।
ਇੱਕ ਬੋਰੀ ਇਹਨੂੰ ਟਰਾਂਸਲੇਸ਼ਨ ਦੀ ਸਿੱਟ ਦੇ ਤੇ ਧੁੱਕੀਆਂ ਕੱਢ ਦੂਗੀ ਲੇਵੇ ਦੀਆਂ, ਤੇ ਕੋਈ ਮਾੜੀ ਨਹੀਂ ਹਨਾ।
ਮੈਂ ਨਾ ਵੈੜ ਬਣ। ਹਾਂਜੀ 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 ਹਾਂਜੀ, ਇਹ ਡਰਦੀ ਥੋੜੀ ਆ ਵੀ।
ਇਹ ਨਵਾਈ ਕਰਕੇ ਵੀ ਆ ਥੋੜੀ ਜਿਹੀ।
ਹਾਂ ਹਾਂ, ਨਹੀਂ ਆ ਆਪਾਂ ਖਰੀਦ
ਬਾਕੀ ਸੱਜਣੋ ਕੱਦ ਵੇਲ ਤੇ ਜੇ ਚੰਗੀ ਗਾਂ ਭਾਲਦੇ ਨਾ ਘਰੇ ਤਿਆਰ ਕਰਨੀ ਆ ਤਾਂ
ਪੂਰੀ ਆਵੇ। ਮੈਂ ਨਾ ਮਿੱਠੀ, ਕੋਈ ਗੱਲ ਹੀ ਨਹੀਂ, ਤੇ ਉਹ ਡਰਦੀ ਥੋੜਾ ਜਿਹਾ।
ਕਨੈਕਟ ਕਰ ਲਿਓ ਬਾਈ ਨਾਲ। ਤੇ ਜਿਵੇਂ ਮੈਂ ਤੁਹਾਨੂੰ ਦੱਸਤਾ ਨਾ ਵੀ ਲਾਹੇਵੰਦ ਸੌਦਾ, ਤੇ ਲਾਹੇਵੰਦ ਸੌਦਾ ਇਸ ਕਰਕੇ ਆ ਕਿ ਕਰਮਾਂ ਵਾਲੀ ਸਾਂਭ ਲਿਓ ਇੱਕ ਮਹੀਨਾ ਤੇ ਯਾਰ ਬੜਾ ਟੌਪ ਦਾ ਦੁੱਧ ਪਾਉਗੀ।
ਹਾਂਜੀ, ਵੈੜ ਪੂਰੀ ਤਗੜੀ ਆ, 17-18 ਲੀਟਰ।
ਥੋੜ੍ਹੇ ਜਿਹੇ ਨਵਾਈ ਕਰਕੇ ਤੇ ਠੰਡ ਮੰਨਦੀ ਪਈ ਆ ਕਿਉਂਕਿ ਹਵਾ ਆਉਂਦੀ ਆ।
ਹਾਂਜੀ ਹਾਂਜੀ,
ਤੇ ਆ ਵੀ ਵਹਿੜ ਓਕੇ ਰਿਪੋਰਟ ਆ, ਕੋਈ ਐ ਨਹੀਂ ਹੈਗਾ।
ਇਹ 15 ਦਿਨ ਲੈਂਦੀ ਜੋ ਆ ਜਿਹੜੀ ਸੱਜਰ ਸੂਈ ਜੋ, 20 ਦਿਨ ਹੋਏ ਆ, 20 ਦਿਨ ਹੋ ਗਏ ਇਹਨੂੰ, ਇਹਦੇ ਮਗਰ ਬੱਚਾ ਤੇ 12 ਲੀਟਰ ਦੁੱਧ ਹੋਊਗਾ।
ਹਾਂ, ਇਹ ਸੱਜਰ ਸੂਈ ਸਵਾਈ ਹੈ ਨਾ। ਠੀਕ ਆ। ਤੇ ਵੇਖੋ ਸੱਜਣੋ ਇਹਦੇ ਥਣ ਲੇਵੇ ਦੀ ਕੁਆਲਿਟੀ ਕਰ ਲਓ ਚੈੱਕ।
ਹਾਂਜੀ, ਪੂਰੀ ਮਿੱਠੀ ਲਓ, ਇਹ ਨਹੀਂ ਕੋਈ ਸੀਲ ਆ ਦੋਵੇਂ ਗਾਵਾਂ, ਕੋਈ ਗੱਲ ਨਹੀਂ।
ਹਾਂ, ਸੀਲ ਸਾਊ ਹਨਾ। ਠੀਕ ਆ, ਠੀਕ ਆ, ਠੀਕ ਆ।
ਉਹ ਥੋੜੀ ਡਰਦੀ ਆਪਣੇ ਤੋਂ।
ਉਹ ਡਰਦੀ ਆ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।